ਅੱਜ ਅਸੀਂ ਪਹੁੰਚੇ ਹਾਂ ਗੁਰਦੁਆਰਾ ਮਾਤਾ ਗੁਜਰ ਕੌਰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਪਿੰਡ ਸਹੇੜੀ, ਜਿਹਨੂੰ ਗੰਗੂ ਦੀ ਸਹੇੜੀ ਕਰਕੇ ਵੀ ਜਾਣਿਆ ਜਾਂਦਾ ਹੈ। ਜਦੋਂ ਅਨੰਦਪੁਰ ਸਾਹਿਬ ਤੋਂ ਗੁਰੂ ਸਾਹਿਬ ਆਪਣੇ ਬੱਚਿਆਂ ਸਮੇਤ, ਆਪਣੇ ਸਿੰਘਾਂ ਸਮੇਤ ਵਿਛੜ ਜਾਂਦੇ ਆ ਸਰਸਾ ਨਦੀ ਤੇ ਕੰਢੇ ਤੇ, ਤਾਂ ਉਹ ਮਾਤਾ ਜੀ ਆਪਣੇ ਪੋਤਿਆਂ ਸਮੇਤ ਉਹ ਇਸ ਜਗ੍ਹਾ ਤੇ ਪਹੁੰਚਦੇ ਆ ਤੇ ਇਸ ਜਗ੍ਹਾ ਤੋਂ ਸ਼ੁਰੂ ਹੁੰਦੀ ਆ ਇੱਕ ਦਾਸਤਾਨ। ਆਓ ਆਪਾਂ ਸਵਰਨ ਸਿੰਘ ਜੀ ਢੰਗਰਾਲੀ ਤੋਂ ਇਹ ਪੂਰੀ ਵਿੱਥਿਆ ਜਿਹੜੀ ਉਹ ਸੁਣਦੇ ਹਾਂ।
ਅਨੰਦਪੁਰ ਸਾਹਿਬ ਤੋਂ ਚੱਲ ਕੇ ਸਰਹੰਦ ਦੀਆਂ ਦੀਵਾਰਾਂ ਤੱਕ ਤੇ ਮੁਕਤਸਰ ਦੀ ਧਰਤੀ ਦੇ ਤੱਕ ਦਾ ਜਿਹੜਾ ਇਤਿਹਾਸ ਹੈ, ਉਹ ਬੜਾ ਦਿਲ ਕੰਬਾਊ ਹੈ। ਸਰਸਾ ਨਦੀ ਤੇ ਵਰਤਿਆ ਇਉਂ ਭਾਣਾ, ਸਿੰਘ ਸਿੰਘਾਂ ਤੋਂ ਕਈ ਹਜ਼ਾਰ ਵਿਛੜੇ। ਮਣਾ ਮੂੰਹੀਂ ਗ੍ਰੰਥ ਤੇ ਲੱਖ ਮੋਹਰਾਂ ਕਰਕੇ ਸਰਸਾ ਦੀ ਭੇਟ ਦਤਾਰ ਵਿਛੜੇ। ਜੋਰਾਵਰ ਤੇ ਫਤਿਹ ਸਿੰਘ ਕੋਲੋਂ ਵੱਡੇ ਵੀਰ ਅਜੀਤ ਜੁਝਾਰ ਵਿਛੜੇ। ਐਪਰ ਆਖਿਆ ਗੁਰੂ ਗੋਬਿੰਦ ਸਿੰਘ ਨੇ, ਭਾਵੇਂ ਸਾਰੇ ਦਾ ਸਾਰਾ ਪਰਿਵਾਰ ਵਿਛੜੇ, ਗਊ ਗਰੀਬ ਦੀ ਰੱਖਿਆ ਕਰਨ ਵਾਲੀ ਮੇਰੇ ਕੋਲੋਂ ਨਾ ਮੇਰੀ ਤਲਵਾਰ ਵਿਛੜੇ। ਵਿਛੋੜਾ ਸਾਹਿਬ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪਰਿਵਾਰ ਤਿੰਨ ਹਿੱਸਿਆਂ 'ਚ ਵੰਡਿਆ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਪਤਨੀਆਂ ਮਾਤਾ ਸਾਹਿਬ ਕੌਰ ਤੇ ਮਾਤਾ ਸੁੰਦਰ ਕੌਰ ਜੀ, ਉਹ ਦਿੱਲੀ ਨੂੰ ਚਲੀਆਂ ਗਈਆਂ। ਵੱਡੇ ਸਾਹਿਬਜ਼ਾਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਚਮਕੌਰ ਨੂੰ ਚਲੇ ਗਏ। ਇਹ ਅਸਥਾਨ ਦੇ ਉੱਤੇ ਜਿਵੇਂ ਤੁਸੀਂ ਇਹ ਬੋਰਡ ਦੇ ਉੱਤੇ ਲਿਖਿਆ ਪੜ੍ਹ ਰਹੇ ਹੋ, ਇਹ ਉਹ ਸਥਾਨ ਹੈ ਜਿੱਥੇ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦੇ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਪਹੁੰਚੇ। ਇਹ ਜਿਹੜਾ ਦਰਬਾਰ ਸਾਹਿਬ ਬਣਿਆ, ਇੱਥੇ ਇੱਕ ਸਾਧੂ ਦੀ ਕੁਟੀਆ ਹੋਇਆ ਕਰਦੀ ਸੀ ਤੇ ਮਾਤਾ ਗੁਜਰੀ ਜੀ ਤੇ ਸਾਹਿਬਜ਼ਾਦਿਆਂ ਨੂੰ ਗੰਗੂ ਸਾਧੂ ਦੀ ਇਸ ਕੁਟੀਆ ਦੇ ਵਿੱਚ ਬਿਠਾ ਕੇ ਪਿੰਡ ਜਾਇਜ਼ਾ ਲੈਣ ਚਲਿਆ ਗਿਆ ਵੀ ਫੌਜ ਦੇ ਕਿਹੋ ਜਿਹੇ ਪਿੰਡ ਦੇ ਵਿੱਚ ਹਾਲਾਤ ਨੇ। ਪਿੱਛੋਂ ਸਾਧੂ ਆਪਣੀ ਇਸ ਕੁਟੀਆ ਦੇ ਉੱਤੇ ਵਾਪਸ ਆਇਆ ਤੇ ਉਹਨੇ ਦੇਖਿਆ ਵੀ 85 ਕੁ ਸਾਲ ਦੇ ਇੱਕ ਮਾਤਾ ਨੇ ਤੇ ਦੋ ਮਾਸੂਮ ਬੱਚੇ ਨੇ ਉਹਨਾਂ ਦੇ ਨਾਲ। ਤੇ ਉਹਨਾਂ ਨੇ ਆ ਕੇ ਮਾਤਾ ਨੂੰ ਪੁੱਛਿਆ ਵੀ ਮਾਤਾ, ਤੁਹਾਡਾ ਇੱਥੇ ਆਉਣਾ ਕਿਵੇਂ ਹੋਇਆ? ਤੇ ਸਾਧੂ ਨੇ ਮਾਤਾ ਨੂੰ ਇਉਂ ਸੰਬੋਧਨ ਕੀਤਾ। ਸਾਧੂ ਬੋਲਿਆ, ਉਹ ਕਹਿੰਦਾ, ਐ ਮਾਂ, ਤੁਸੀਂ ਇੱਥੇ ਕਿਵੇਂ ਆਏ? ਤੇ ਇਹ ਜਿਹੜਾ ਸ਼ਬਦ ਸੀ ਐ ਮਾਂ, ਤੇ ਇੱਥੋਂ ਹੀ ਇਸ ਅਸਥਾਨ ਦਾ ਜਿਹੜਾ ਨਾਂ ਨਿਕਲਿਆ, ਇਸ ਗੁਰਦੁਆਰਾ ਸਾਹਿਬ ਦਾ ਨਾਂ ਹੈ ਗੁਰਦੁਆਰਾ ਐਮਾ ਸਾਹਿਬ, ਜਿਹੜਾ ਰੰਗੀਆਂ, ਸਹੇੜੀ, ਢੰਗਰਾਲੀ ਤੇ ਨਥਮਲਪੁਰ ਨੂੰ ਸਾਂਝਾ ਪੈਂਦਾ ਖੇਤਾਂ ਦੇ ਵਿੱਚ।
ਇਸ ਸਾਧੂ ਨੇ ਜਦੋਂ ਮਾਤਾ ਗੁਜਰੀ ਜੀ ਨੂੰ ਸੰਬੋਧਨ ਕਰਕੇ ਐ ਮਾਂ ਕਿਹਾ, ਉਹਨਾਂ ਬੋਲਾਂ ਦੇ ਵਿੱਚੋਂ ਇਸ ਅਸਥਾਨ ਦਾ ਨਾਂ ਗੁਰਦੁਆਰਾ ਐਮਾ ਸਾਹਿਬ ਪਿਆ। ਇਹ ਗੁਰਦੁਆਰਾ ਸਾਹਿਬ ਸਹੇੜੀ ਦੇ ਬੰਨੇ ਉੱਤੇ ਹੈ, ਖੇਤਾਂ ਦੇ ਵਿੱਚ, ਤੇ ਇੱਥੋਂ ਲਗਭਗ 1 ਕਿਲੋਮੀਟਰ ਦੀ ਦੂਰੀ ਦੇ ਉੱਤੇ ਬ੍ਰਾਹਮਣ ਗੰਗੂ ਦੀ ਜਿਹੜਾ ਸਹੇੜੀ ਪਿੰਡ ਹੈ, ਜਿੱਥੇ ਫਿਰ ਮਾਤਾ ਗੁਜਰ ਕੌਰ ਜੀ ਨੇ ਤੇ ਸਾਹਿਬਜ਼ਾਦਿਆਂ ਨੇ ਰਾਤ ਕੱਟੀ ਤੇ ਜਿੱਥੋਂ ਗ੍ਰਿਫਤਾਰੀਆਂ ਹੋਈਆਂ, ਉਹ ਪਿੰਡ ਇੱਥੋਂ 1 ਕਿਲੋਮੀਟਰ ਦੀ ਦੂਰੀ ਤੇ। ਲਗਭਗ ਅੱਜ ਤੋਂ 54 ਸਾਲ ਪਹਿਲਾਂ ਆਹ ਅਲੱਗ ਦਰਬਾਰ ਸਾਹਿਬ ਹੈ ਜਿਹੜਾ ਮਾਤਾ ਗੁਜਰ ਕੌਰ ਜੀ ਤੇ ਬਾਬਾ ਜੋਰਾਵਰ ਸਿੰਘ ਤੇ ਫਤਿਹ ਸਿੰਘ ਦੀ ਯਾਦ ਦੇ ਵਿੱਚ ਬਣਾਇਆ ਗਿਆ। ਇਸ ਅਸਥਾਨ ਦੇ ਇੱਥੇ ਇੱਕ ਪੱਥਰ ਲੱਗਿਆ ਹੈ। ਇਹ ਜਿਹੜਾ ਪੱਥਰ ਹੈ, ਜਿੱਥੇ ਸਾਨੂੰ ਇਹ ਦੱਸਦਾ ਵੀ ਇਹ ਦਰਬਾਰ ਸਾਹਿਬ 25 ਅਕਤੂਬਰ 1969 ਈਸਵੀ ਨੂੰ, ਅੱਜ ਤੋਂ ਲਗਭਗ 55 ਸਾਲ ਪਹਿਲਾਂ ਬਣਿਆ। ਤੇ ਉੱਥੇ ਇਸ ਪੱਥਰ ਨੂੰ ਅਸੀਂ ਤੁਹਾਨੂੰ ਪੜ੍ਹਾਉਣਾ ਚਾਹੁੰਦੇ ਵੀ ਦੇਖੋ ਕੀ ਲਿਖਿਆ ਹੈ। ਉਸ ਵੇਲੇ ਸਿੱਖ ਸੰਗਤਾਂ ਦੀ ਕਿੰਨੀ ਸ਼ਰਧਾ ਹੁੰਦੀ ਸੀ। ਇਹ ਲਿਖਿਆ ਹੈ ਵੀ ਸ੍ਰੀ ਦਸ਼ਮੇਸ਼ ਪਿਤਾ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਸੇਵਾ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਸੇਵਕਾਂ ਪਾਸੋਂ ਆਪ ਕਰਵਾਈ। ਇਹ ਨਹੀਂ ਲਿਖਿਆ ਵੀ ਫਲਾਣੇ ਸਾਧੂ ਨੇ ਕਾਰ ਸੇਵਾ ਕਰਾਈ, ਫਲਾਣੀ ਸੰਪਰਦਾ ਨੇ ਕਰਾਈ, ਪੁਰਾਣੀ ਸੰਸਥਾ ਨੇ ਕਰਾਈ। ਇਹ ਵੀ ਨਹੀਂ ਲਿਖਿਆ ਸ਼ਬਦ ਉਰੇ, ਵੈਸੇ ਸੇਵਕਾਂ ਲਿਖਿਆ ਹੋਇਆ ਹੈ। ਸੇਵਾ ਕਰਾਉਣ ਵਾਲੇ ਸੇਵਕਾਂ ਬਾਰੇ ਇਹ ਗੱਲ ਪਤਾ ਲੱਗੀ ਹੈ ਕਿ ਇਹ ਸੇਵਕ ਦਿੱਲੀ ਤੋਂ ਆ ਕੇ 55 ਸਾਲ ਪਹਿਲਾਂ ਇੱਥੇ ਇਸ ਦਰਬਾਰ ਸਾਹਿਬ ਦੀ ਸੇਵਾ ਕਰਵਾ ਕੇ ਗਏ ਸੀ। ਸਾਨੂੰ ਜਿਹੜੇ ਪੁਰਾਣੇ ਆਪਣੇ ਸਿੱਖ ਸਨ, ਉਹਨਾਂ 'ਚ ਨਿਸ਼ਕਾਮ ਸੇਵਾ ਕਰਨ ਦੀ, ਆਪਣਾ ਨਾਂ ਨੂੰ ਲੁਕੋ ਕੇ ਸੇਵਾ ਕਰਨ ਦੀ ਕਿੰਨੀ ਭਾਵਨਾ ਸੀ। ਸੇਵਾ ਕਰਤ ਹੋਏ ਨਿਹਕਾਮੀ, ਮਹਾਰਾਜ ਕਹਿੰਦੇ, ਸੇਵਾ ਕਰਤ ਹੋਏ ਨਿਹਕਾਮੀ, ਤਿਸ ਕੋ ਹੋਵਤ ਪ੍ਰਾਪਤ ਸੁਆਮੀ। ਇਹ ਸਾਨੂੰ ਆਪਣੇ ਵਡੇਰੇ ਸੀ ਜਿਹੜੇ ਸਾਡੇ, ਉਹਨਾਂ 'ਚ ਸਿੱਖੀ ਦਾ ਝਲਕਾਰਾ ਵੀ ਉਹ ਗੁਰੂ ਨੂੰ ਕਿੰਨੇ ਸਮਰਪਿਤ ਸੀ। ਉਹ ਆਪਣਾ ਨਾਂ ਪ੍ਰਗਟ ਨਹੀਂ ਸੀ ਕਰਨਾ ਚਾਹੁੰਦੇ। ਇੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਿਹਰ ਲਿਖਿਆ ਹੋਇਆ ਹੈ ਤੇ ਦਸਵੇਂ ਪਾਤਸ਼ਾਹ ਤੇ ਛੋਟੇ ਸਾਹਿਬਜ਼ਾਦਿਆਂ ਦੀ ਯਾਦ 'ਚ ਹੋਈ ਸੇਵਾ ਲਿਖਿਆ ਹੋਇਆ। ਗੁਰੂ ਦੇ ਸਿੱਖ ਜਿਹੜਾ ਆਪਣਾ ਆਪ ਨਹੀਂ ਸੀ ਜਣਾਉਂਦੇ, ਸਾਰੀ ਗੱਲ ਹੈ ਜਿਹੜੀ, ਸਾਰੀ ਮਿਹਰ ਹੈ, ਸਾਰੀ ਕਿਰਪਾ ਹੈ, ਉਹ ਗੁਰੂ ਮਹਾਰਾਜ ਜੀ ਦੀ ਮੰਨਦੇ ਸਨ।